ਜੀ, ਹੁਣ ਜਿਹੜੀ ਬਿਕਰਮ ਜੀਠੀਆ ਨੂੰ ਲੈ ਕੇ ਦੋ ਖਬਰਾਂ ਆ ਗਈਆਂ ਸਾਹਮਣੇ। ਪਹਿਲੀ ਵੱਡੀ ਖਬਰ ਸੁਣਾਵਾਂਗੇ, ਜਿਹੜਾ ਬਿਕਰਮ ਜੀਠੀਆ ਦਾ ਜੇਲ੍ਹ ਦੇ ਵਿੱਚੋਂ ਬਿਆਨ ਆਇਆ ਸਾਹਮਣੇ, ਉਹਨਾਂ ਦੇ ਵਕੀਲ ਦਾ ਕੀ ਕਹਿਣਾ, ਤੇ ਬਾਅਦ ਦੇ ਵਿੱਚ ਭਗਵੰਤ ਮਾਨ ਤੇ ਜਿਹੜਾ ਪਰਚਾ ਦਰਜ ਹੁੰਦਾ ਤੇ ਜਿਹੜਾ ਬਈ ਹਰਪਾਲ ਚੀਮਾ ਦਾ ਕੀ ਕਹਿਣਾ। ਤੇ ਪਹਿਲਾਂ ਆਪਾਂ ਤੁਹਾਨੂੰ ਬਿਕਰਮ ਜੀਠੀਆ ਬਾਰੇ ਸੁਣਾ ਦਈਏ, ਤਾਂ ਫਿਰ ਸੁਣਾਉਣੇ ਅਗਲੀ ਖਬਰ ਵੀ। ਖਬਰਾਂ ਦੋ ਸੁਣਾਵਾਂਗੇ।
ਜੀਤ ਮਜੀਠੀਆ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ ਤੇ ਦੱਸਦੀਏ ਕਿ ਬਿਕਰਮ ਮਜੀਠੀਆ ਨੇ ਚੜ੍ਹਦੀ ਕਲਾ ਦਾ ਸੰਦੇਸ਼ ਦੇ ਦਿੱਤਾ ਹੈ ਤੇ ਜੇਲੋਂ ਸੁਨੇਹਾ ਆਇਆ ਹੈ ਕਿ ਮੈਂ ਜਲਦ ਬਾਹਰ ਆਵਾਂਗਾ। ਇਸ ਵਕਤ ਦੀ ਸਭ ਤੋਂ ਵੱਡੀ ਖਬਰ ਹੈ ਤੇ ਦੱਸਦੀਏ ਕਿ ਉਹਨਾਂ ਦੇ ਵਕੀਲ ਅਰਸ਼ਦੀਪ ਕਲੇਰ ਦੀ ਉਹਨਾਂ ਦੇ ਨਾਲ ਇੱਕ ਘੰਟਾ ਮੁਲਾਕਾਤ ਹੋਈ ਤੇ ਜਿਸ ਤੋਂ ਬਾਅਦ ਮੁਲਾਕਾਤ ਦੌਰਾਨ ਉੱਥੇ ਹੀ ਉਹਨਾਂ ਨੇ ਕਿਹਾ ਕਿ ਮੈਂ ਜੇਲ੍ਹ 'ਚ ਵੀ ਚੜ੍ਹਦੀ ਕਲਾ 'ਚ ਹਾਂ ਤੇ ਮੈਂ ਜਲਦ ਬਾਹਰ ਆਵਾਂਗਾ, ਪਰੰਤੂ ਭਗਵੰਤ ਮਾਨ ਹੁਣ ਤਿਆਰ ਰਹੇ ਤੇ ਜਲਦੀ ਹੀ ਅਸੀਂ ਜਿਹੜਾ ਕਿ ਚੜ੍ਹਦੀ ਕਲਾ ਦੇ ਵਿੱਚ ਜਿੱਥੋਂ ਮੈਂ ਸਿਆਸਤ ਛੱਡ ਕੇ ਗਿਆ ਸੀ, ਉੱਥੇ ਹੀ ਦੁਬਾਰਾ ਸ਼ੁਰੂ ਕਰਾਂਗਾ। ਤੇ ਅਰਸ਼ਦੀਪ ਕਲੇਰ ਦੇ ਵੱਲੋਂ ਇਹ ਜਿਹੜਾ ਕਿ ਬਿਕਰਮ ਮਜੀਠੀਆ ਦੇ ਨਾਲ ਇੱਕ ਘੰਟਾ ਮੁਲਾਕਾਤ ਜਿਹੜੀ ਜੇਲ੍ਹ ਕੀਤੀ ਗਈ ਤੇ ਜੇਲੋਂ ਬਾਹਰ ਆ ਕੇ ਉਹਨਾਂ ਨੇ ਸੁਨੇਹਾ ਦਿੱਤਾ ਹੈ। ਤੇ ਦੱਸ ਦਈਏ ਕਿ ਸਭ ਤੋਂ ਵੱਡੀ ਖਬਰ ਦੂਜੇ ਪਾਸੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ ਸੀ। ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਪੰਜਾਬ ਦੀ ਸਿਆਸਤ ਗਰਮਾਉਂਦੀ ਹੋਈ ਨਜ਼ਰ ਆਈ ਤੇ ਗ੍ਰਿਫਤਾਰੀ ਤੋਂ ਬਾਅਦ ਅਕਾਲੀ ਦਲ ਭੜਕ ਗਿਆ ਕਿ ਬਿਕਰਮ ਮਜੀਠੀਆ ਨੂੰ ਫਿਰ ਤੋਂ ਉਹੀ ਕੇਸ ਦੇ ਵਿੱਚ ਦੁਬਾਰਾ ਚੱਕਿਆ ਗਿਆ ਹੈ, ਪਰੰਤੂ ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਕਿ ਮਾਮਲਾ ਦਰਜ ਕੀਤਾ ਗਿਆ ਤੇ ਆਮ ਆਦਮੀ ਪਾਰਟੀ ਦੋਸ਼ ਲਾ ਰਹੀ ਹੈ ਕਿ ਬਿਕਰਮ ਮਜੀਠੀਆ ਨੂੰ ਜਿਹੜਾ ਕਿ ਨਸ਼ੇ ਦੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਇੱਕ ਦੂਜੇ ਦੇ ਨਾਲ ਪੇਚ ਫਸਦੇ ਹੋਏ ਨਜ਼ਰ ਆ ਰਹੇ ਨੇ। ਅਕਾਲੀ ਦਲ ਹੁਣ ਆਮ ਆਦਮੀ ਪਾਰਟੀ ਨੂੰ ਸਿੱਧੀ ਚੇਤਾਵਨੀ ਦੇ ਰਿਹਾ ਹੈ ਤੇ ਜਿਸ ਤੋਂ ਬਾਅਦ
ਹਾਂਜੀ, ਇਹ ਜੋ ਬਈ ਬਿਕਰਮ ਜੀਠੀਆ ਦੇ ਜਿਹੜੇ ਵਕੀਲ ਦੇ ਇਹ ਬਿਆਨ ਆਈ ਸੀ, ਜੋ ਇਹ ਖਬਰ ਤੁਸੀਂ ਸੁਣੀ ਲਈ ਆ। ਤੇ ਪਰ ਹੁਣ ਜਿਹੜਾ ਹਰਪਾਲ ਚੀਮਾ ਦਾ ਕੀ ਕਹਿਣਾ, ਪ੍ਰਤਾਪ ਬਾਜਵਾ ਨੇ ਜਿਵੇਂ ਸੀਐਮ ਭਗਵੰਤ ਮਾਨ ਤੇ ਇੱਕ ਪਰਚਾ ਹੋ ਦਰਜ ਹੋ ਜਾਂਦਾ ਦਰਜ, ਤੇ ਜਿਹਦੇ ਵਿੱਚ ਇੱਕ ਖਬਰ ਹੋਰ ਸੁਣਾਉਣ ਜਾ ਰਹੇ ਆ, ਬਣੇ ਰਹੋ ਚੈਨਲ ਤੇ। ਕਿ ਕੇਸ ਦਰਜ ਕੀਤਾ ਜਾਂਦਾ ਪੰਜ ਸੌ ਚਾਲੀ ਕਰੋੜ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆਮਦਨ ਦਾ, ਤੇ ਪਰ ਨਾਲ ਜਿਹੜਾ ਇਹ ਕਹਿੰਦੇ ਆ ਵੀ ਇੱਕ ਨਸ਼ਾ ਤਸਕਰੀ ਵੀ ਕੀਤੀ ਆ ਤੇ ਇਹਦੇ ਵਿੱਚ ਮਾਨਹਾਨੀ ਦਾ ਦਾਅਵਾ ਕਰੂੰ ਮੈਂ ਜੋ ਸੀਐਮ ਭਗਵੰਤ ਮਾਨ ਤੇ ਬਾਹਰ ਆ ਕੇ। ਤੇ ਪਰ ਹੁਣ ਬਈ ਇਹ ਜੋ ਬਿਕਰਮ ਜੀਠੀਆ ਦਾ ਕਹਿਣਾ, ਕਹਿ ਇਹਨੇ ਇਹ ਵੀ ਕਹਿਤਾ ਵੀ ਅਸੀਂ ਚੜ੍ਹਦੀ ਕਲਾ ਦੇ ਵਿੱਚ ਜੇਲ੍ਹ ਦੇ ਵਿੱਚ, ਤੇ ਜਿਹੜੇ ਲੋਕ ਕਹਿ ਰਹੇ ਆ ਵੀ ਉਹ ਵੀਆਈਪੀ ਸਹੂਲਤ ਮੰਗ ਰਿਹਾ, ਏਸੀ ਮੰਗ ਰਿਹਾ ਜੀ ਜੇਲ੍ਹ ਦੇ ਵਿੱਚ, ਉਹ ਇਹ ਵੀ ਕਹਿ ਰਿਹਾ ਜੀ ਮੈਨੂੰ ਮਾਫ ਕਰ ਦਿੱਤਾ ਜਾਵੇ। ਇਹ ਕਰ ਇਹ ਸਭ ਲੋਕ ਹਵਾਵਾਂ ਉਡਾ ਰਹੇ ਆ। ਇਹ ਸਭ ਮੈਂ ਆਪਣੇ ਕੋਲੋਂ ਜੋ ਇਹ ਵਕੀਲ ਨੂੰ ਜਿਨ੍ਹਾਂ ਨੇ ਬਈ ਖੁਲਾਸੇ ਕੀਤੇ ਆ ਕੇ, ਤੇ ਫਿਰ ਇਹ ਆਪਾਂ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੇ ਪਰ ਹੁਣ ਸੀਐਮ ਭਗਵੰਤ ਮਾਨ ਦਾ ਕਹਿਣਾ ਇਹ ਆ ਵੀ ਜੋ ਵੀ ਨਸ਼ਾ ਤਸਕਰੀ ਕਰੂ ਜਾਂ ਕੋਈ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆਮਦਨਾਂ, ਜਿਵੇਂ ਪੰਜ ਸੌ ਚਾਲੀ ਕਰੋੜ ਦੀ ਗੈਰ ਕਾਨੂੰਨੀ ਤਰੀਕੇ ਨਾਲ ਆਮਦਨ ਦੱਸੀ ਨੇ, ਇੱਕ ਸੌ ਇਕਤਾਲੀ ਕਰੋੜ ਦਾ ਲੈਣ ਦੇਣ ਬੈਂਕਾਂ ਨਾਲ ਦੱਸਿਆ ਜਾਂਦਾ, ਬਾਕੀ ਲੈਪਟਾਪ, ਤੀਹ ਫੋਨ ਦੱਸੇ ਜਾਂਦਾ, ਪਤਾ ਨਹੀਂ ਕਿੰਨੀਆਂ ਕੁ ਹੋਰ ਖਬਰਾਂ ਹੋਰ ਸਾਹਮਣੇ ਆਉਂਦੀਆਂ। ਪਰ ਵਿਜੀਲੈਂਸ ਨੂੰ ਪਹਿਲੇ ਦਿਨ ਸੱਤ ਦਿਨ ਦਾ ਰਿਮਾਂਡ ਮਿਲਦਾ, ਫਿਰ ਚਾਰ ਦਿਨਾਂ ਦਾ, ਬਾਅਦ ਦੇ ਵਿੱਚ ਇਹਨੂੰ ਜਿਹੜਾ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ। ਤੇ ਪਰ ਅੱਗੇ ਦੇ ਮਾਮਲੇ ਹੁਣ ਉੱਨੀ ਤਰੀਕ ਨੂੰ ਸੁਣਵਾਈ ਫੇਰ ਹੋਣੀ ਆ ਤੇ ਉਹਦੇ ਵਿੱਚ ਅੱਗੇ ਦੇ ਮਾਮਲੇ ਕੀ ਰਹਿਣਗੇ, ਉਹ ਖਬਰ ਵੀ ਸਾਂਝੀ ਕਰਾਂਗੇ। ਪਰ ਜਿਹੜਾ ਅੱਜ ਤੱਕ ਦਾ ਟੌਪਿਕ ਇਹ ਬਿਕਰਮ ਮਜੀਠੀਆ ਨੂੰ ਲੈ ਕੇ ਸੀ। ਜੇ ਨਾਲ ਨਾਲ ਇੱਕ ਖਬਰ ਹੋਰ ਆ ਰਹੀ ਹੈ ਵੀ ਜਿਹੜਾ ਕਿ ਪ੍ਰਤਾਪ ਬਾਜਵਾ ਨੇ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਦੋ ਲੀਡਰ ਆ, ਅਮਨ ਅਰੋੜਾ ਤੇ ਇੱਕ ਹੋਰ ਆ, ਇਹ ਦੋਨੇ ਲੀਡਰਾਂ ਤੇ ਇੱਕ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ। ਮਾਮਲੇ ਕੀ ਰਹਿਣਗੇ? ਜੇ ਗੱਲ ਕਰੀਏ ਹੁਣ ਸੀ ਐਮ ਭਗਵੰਤ ਮਾਨ ਦਾ ਯੁੱਧ ਨਸ਼ਾ ਵਿਰੁੱਧ ਜਿਹੜਾ ਕਿ ਇੱਕ ਐਕਸ਼ਨ ਲਿਆ ਜਾਂਦਾ, ਜੇ ਗੱਲ ਕਰੀਏ ਇਹਦੇ 'ਚ ਪੰਜਾਬ ਪੁਲਿਸ ਵਾਲਾ ਜੋ ਵੀ ਕੋਈ ਵੱਡੇ ਲੀਡਰ ਆ, ਐਮ ਐਲ ਏ, ਚਾਹੇ ਜੋ ਵੀ, ਜਿਹਦੇ ਤੇ ਵੀ ਕੋਈ ਜਿਹੜਾ ਵੀ ਕੋਈ ਨਸ਼ਾ ਤਸਕਰੀ ਕਰੂਗਾ ਜਾਂ ਕੋਈ ਗਲਤ ਕੰਮ ਕਰੂਗਾ, ਗੈਰ ਕਾਨੂੰਨੀ ਕੰਮ ਕਰੂਗਾ, ਹਰ ਕਿਸੇ ਤੇ ਪਰਚਾ ਪਾ ਕੇ ਜੇਲ੍ਹ 'ਚ ਭੇਜਿਆ ਜਾਊਗਾ। ਤੇ ਪਰ ਹੁਣ ਜੇ ਗੱਲ ਕਰੀਏ, ਦੱਸਿਆ ਜਾਂਦਾ ਵੀ ਸਾਰਿਆਂ ਨਾਲੋਂ ਵੱਡਾ ਮਗਰਮੱਛ ਬਿਕਰਮ ਮਜੀਠੀਆ ਹੀ ਸੀ ਤੇ ਜਿਹਦੇ ਉੱਤੇ ਬਾਈ ਸੀ ਐਮ ਭਗਵੰਤ ਮਾਨ ਦਾ ਐਕਸ਼ਨ ਹੋ ਜਾਂਦਾ। ਹੁਣ ਇਹਨਾਂ ਦਾ ਕਹਿਣਾ ਇਹ ਆ, ਅਕਾਲੀ ਦਲ ਜਿੰਨੇ ਵੀ ਆਪਣਾ ਜਿਵੇਂ ਸੁਖਬੀਰ ਬਾਦਲ ਆ ਤੇ ਜਿਹੜੇ ਮਜੀਠੀਆ ਇਹਨਾਂ ਦੇ ਘਰ ਦੇ ਮੈਂਬਰ ਕਹਿ ਰਹੇ ਆ ਵੀ ਇਹ ਸਰਕਾਰਾਂ ਧੱਕਾ ਕਰਨੀਆਂ ਸਾਡੇ ਨਾਲ। ਤੇ ਹੁਣ ਬਈ ਲੋਕਾਂ ਦਾ ਵੀ ਕਹਿਣਾ ਵੀ ਇਹਨਾਂ ਨੇ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਲੋ ਲੋਕਾਂ ਦੇ ਕਤਲ ਵੀ ਕਰਵਾਏ ਆ, ਜਿਵੇਂ ਬਿਕਰਮ ਮਜੀਠੀਆ ਜਿਹੜਾ। ਤੇ ਜੇ ਗੱਲ ਕਰੀਏ ਸੁਖਬੀਰ ਬਾਦਲ ਦੀ, ਇਹ ਗਲਤੀਆਂ ਵੀ ਮੰਨੇ ਆ, ਗੁਟਕਾ ਸਾਹਿਬ ਦੀ ਬੇਅਦਬੀ ਵੀ ਕੀਤੀ ਇਹਨਾਂ ਨੇ, ਉੱਥੇ ਇਹਨਾਂ ਨੇ ਮਾਫੀ ਵੀ ਮੰਗੀ ਆ ਕੇ, ਤਾਂ ਇਹਨਾਂ ਨੇ ਬੇਅਦਬੀਆਂ ਕੀਤੀਆਂ ਗੁਰਦੁਆਰਾ ਸਾਹਿਬ ਦੀਆਂ, ਤੇ ਜਿਹੜਾ ਕਿ ਹੁਣ ਇਹ ਆਪਣੇ ਆਪ ਗਲਤੀਆਂ ਵੀ ਮੰਨਦੇ ਹੈਗੇ। ਤੇ ਜਿਹਦੇ ਵਿੱਚ ਬਈ ਹੁਣ ਦੇਖਣਾ ਅੱਗੇ ਦਾ ਮਾਮਲਾ ਇਹ ਬਣਦਾ ਵੀ ਅੱਗੇ ਦੇ ਮਾਮਲੇ ਕੀ ਰਹਿਣਗੇ। ਸੀ ਐਮ ਭਗਵੰਤ ਮਾਨ ਤੇ ਜਿਵੇਂ ਕਿ ਇਹ ਪ੍ਰਤਾਪ ਬਾਜਵਾ ਵੱਲੋਂ ਐਫ ਆਈ ਆਰ ਦਰਜ ਕੀਤੀ ਜਾਂਦੀ, ਜਿਹੜੇ ਇਹਨਾਂ ਦੇ ਲੀਡਰ ਆ ਉਹਨਾਂ ਤੇ ਵੀ ਐਫ ਆਈ ਆਰ ਦਰਜ ਕੀਤੀ ਜਾਂਦੀ ਆ, ਤੇ ਅੱਗੇ ਦੇ ਮਾਮਲੇ ਕੀ ਰਹਿਣਗੇ ਤਾਂ ਇਹ ਖਬਰ ਵੀ ਸਾਂਝੀ ਕਰਾਂਗੇ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।